ਧੰਨਵਾਦ ਕਰਨ ਲਈ ਤੁਹਾਡਾ ਸਾਰਿਆਂ ਦਾ ਤੇ ਲੀਡਰਸ਼ਿਪ ਨੂੰ ਜੀ ਆਇਆਂ ਕਹਿਣ ਲਈ ਤੇ ਉਹਨਾਂ ਦਾ ਧੰਨਵਾਦ ਕਰਨ ਲਈ ਖੜ੍ਹਾ ਹੋਇਆ, ਕਿਉਂਕਿ ਰੈਵਨਿਊ ਦੇ ਮੁਤਾਬਕ ਸਾਡਾ ਪਿੰਡ ਭਾਵੇਂ ਜ਼ਿਲ੍ਹੇ ਤੋਂ ਬਾਹਰ ਆ, ਪਰ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਦੇ ਮੁਤਾਬਕ ਵੀ, ਵੈਸੇ ਵੀ ਮੈਂ ਸਿੰਘ ਸਾਹਿਬ ਨੂੰ ਹੁਣ ਦੱਸ ਰਿਹਾ ਸੀ ਕਿ ਇਸ ਜ਼ਿਲ੍ਹੇ ਦੇ ਲੋਕਾਂ ਦਾ ਦੋ ਵਾਰ ਇਮਤਿਹਾਨ ਮੈਂ ਦੇਖਿਆ ਕਿ ਲੋਕ ਕਹਿੰਦੇ ਨੇ ਕਿ ਵਰਕਰ ਲੀਡਰ ਨਾਲ ਹੁੰਦੇ ਨੇ, ਪਰ ਇਸ ਜ਼ਿਲ੍ਹੇ ਦੇ ਵਰਕਰਾਂ ਨੇ ਸਾਬਤ ਕੀਤਾ ਕਿ ਇਹ ਵਰਕਰ ਇਸ ਜ਼ਿਲ੍ਹੇ ਦੇ ਸੋਚ ਨਾਲ ਨੇ, ਵਿਚਾਰ ਨਾਲ ਨੇ। ਇੱਕ ਵਾਰ ਸਮਾਂ ਆਇਆ ਸੀ, ਚੋਣਾਂ ਹੋਈਆਂ, ਮੈਨੂੰ ਪਾਰਟੀ ਨੇ ਟਿਕਟ ਦੇਤਾ, ਇੱਥੋਂ ਦਾ ਹਲਕਾ ਇੰਚਾਰਜ ਵੀ ਭੱਜ ਗਿਆ, ਸ਼੍ਰੋਮਣੀ ਕਮੇਟੀ ਦਾ ਮੈਂਬਰ ਵੀ ਭੱਜ ਗਿਆ, ਜ਼ਿਲ੍ਹਾ ਪ੍ਰਧਾਨ ਵੀ ਭੱਜ ਗਿਆ, ਸਰਕਲ ਪ੍ਰਧਾਨ ਵੀ ਭੱਜ ਗਏ, ਸਾਰੀ ਜਥੇਬੰਦੀ ਚਲੀ ਗਈ, ਪਰ ਵਰਕਰ ਸਾਰੇ ਨਾਲ ਰਹਿ ਗਏ। ਕੇਵਲ 1500 ਵੋਟ ਉੱਧਰ ਦੀ ਇੱਧਰ ਆ ਜਾਂਦੀ ਤਾਂ ਮੈਂ ਜਿੱਤ ਗਿਆ ਸੀ, ਸਿਰਫ 1500 ਵੋਟ। ਅੱਜ ਤਿੰਨ ਹਲਕੇ ਨੇ, ਤਿੰਨੇ ਹਲਕਾਂ ਵਿੱਚ ਸੋ ਕਾਲਡ ਕੋਈ ਹਲਕਾ ਇੰਚਾਰਜ ਨਹੀਂ, ਪਰ ਇੱਥੋਂ ਦੀ ਸਾਰੀ ਲੀਡਰਸ਼ਿਪ ਨੇ, ਖਾਸ ਤੌਰ ਤੇ ਸੋਨੂ ਲਿਬੜਾ ਜੀ ਨੇ, ਮੇਰਾ ਪਿਆਰਾ ਅਜ਼ੀਜ਼, ਔਰ ਬਲਤੇਜ ਜੀ ਨੇ, ਗੁਰਜੀਤ ਤਲਵੰਡੀ ਜੀ ਨੇ, ਔਰ ਲਖਵੀਰ ਸਿੰਘ ਥਾਵਲਾ ਨੇ, ਰਣਵੀਰ ਪੁਨੀਆ ਜੀ ਨੇ, ਔਰ ਤੁਸੀਂ ਸਾਰਿਆਂ ਨੇ ਸਹਿਯੋਗ ਦੇ ਕੇ ਅੱਜ ਲਾ ਮਿਸਾਲ ਇਕੱਠ ਕਰਕੇ ਸਾਬਤ ਕਰਤਾ ਕਿ ਪੰਜਾਬ ਦੇ ਲੋਕ ਔਰ ਖਾਲਸਾ, ਇਸ ਖਾਸ ਤੌਰ ਤੇ ਫਤਿਹਗੜ੍ਹ ਸਾਹਿਬ ਦੇ ਲੋਕ ਪੰਥ ਨਾਲ ਨੇ, ਸ੍ਰੀ ਅਕਾਲ ਤਖਤ ਸਾਹਿਬ ਨਾਲ ਨੇ ਔਰ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਕਬੂਲਦੇ ਨੇ। ਵੀਰੋ, ਇਹ ਉਹ ਧਰਤੀ ਆ ਜਿਸ ਧਰਤੀ ਨੇ ਨਿੱਕੀਆਂ ਜਿੰਦਾਂ ਵੱਡੇ ਸਾਕੇ ਦਾ ਇਤਿਹਾਸ ਰਚਿਆ। ਇਹ ਉਹ ਧਰਤੀ ਆ ਜਿਸ ਧਰਤੀ ਨੇ 700 ਸਾਲਾਂ ਦੀ ਗੁਲਾਮੀ ਮੁਗਲਾਂ ਦੀ ਤੋੜ ਕੇ ਖਾਲਸਾ ਰਾਜ ਦੇ ਝੰਡੇ ਗੱਡੇ, ਬਜੀਦੇ ਖਾਂ ਦਾ ਸਿਰ ਕੱਟ ਕੇ ਚੱਪੜਚਿੜੀ ਦੇ ਮੈਦਾਨ ਦੇ ਵਿੱਚ ਉਹ ਨਾਅਰਾ ਬੁਲੰਦ ਕੀਤਾ ਬਾਬਾ ਬੰਦਾ ਸਿੰਘ ਬਹਾਦਰ ਨੇ, ਜੋ ਗੁਰੂ ਕਲਗੀਧਰ ਪਾਤਸ਼ਾਹ ਨੇ ਦਿੱਤਾ ਸੀ, ਬੋਲੇ ਸੋ ਨਿਹਾਲ ਦਾ, ਜਿਹਦੇ ਬਾਰੇ ਕਿਸੇ ਨੇ ਲਿਖਿਆ, "अकाल का नारा मारा था गोबिंद के गाजी सिंहों ने, भयभीत हुई और कांप उठी वो मानवती तुर्कानी थी। पंजाब के वेले शाद हैं, हैं जिनमें लटकी हुई लीरें, उस भाग रहे दुरानी की सलवार जहां उलझानी थी।" ਇਹਦੇ ਬਗਲ ਦੇ ਵਿੱਚ ਚਮਕੌਰ ਦੇ ਮੈਦਾਨ ਨੇ, ਜਿਹੜੇ ਮੈਦਾਨ ਦੱਸਦੇ ਨੇ, ਜਿਨ੍ਹਾਂ ਮੈਦਾਨਾਂ ਨੇ ਸੂਰਾਂ ਸੋ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ, ਕਬੇ ਨਾ ਛੋਡੇ ਖੇਤ।
ਉਹ ਧਰਤੀ ਦੇ ਬਗਲ ਦੇ ਵਿੱਚ ਕਹੇ, ਅਨੰਦਪੁਰ ਦੀ ਧਰਤੀ, ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹਾਦਤ ਦਿੱਤੀ। ਸੋ ਵੀਰੋ, ਇਸ ਧਰਤੀ ਦੇ ਜੰਮਪਲਾਂ ਨੇ ਅੱਜ ਇਹ ਵੰਗਾਰ ਨੂੰ ਕਬੂਲ ਕੇ ਜੋ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਥ ਦੀ ਮਹਾਨ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ, ਮੁੜ ਸੁਰਜੀਤ ਕਰਨ ਲਈ, ਇੱਕ ਨਵੀਂ ਲੀਡਰਸ਼ਿਪ ਦੇਣ ਲਈ ਔਰ ਅਕਾਲੀਆਂ ਦਾ ਰੋਹਬ, ਉਹ ਭੈ ਜਿਹੜਾ ਅੱਜ ਖਤਮ ਹੋ ਗਿਆ। ਕਿਸੇ ਟਾਈਮ ਕੋਈ ਸਮਾਂ ਸੀ, ਗੁਰਦੁਆਰਾ ਸਾਹਿਬਾਨਾਂ ਦੀਆਂ ਜਾਇਦਾਦਾਂ ਤੇ ਸਰਕਾਰ ਨੇ ਟੈਕਸ ਲਾਤਾ ਸੀ, ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਜਾਣ ਤੇ ਪਾਬੰਦੀਆਂ ਲਾਤੀਆਂ ਸੀ। ਉਸ ਸਮੇਂ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਇੱਕੋ ਲਲਕਾਰ ਮਾਰੀ ਸੀ ਉਸ ਸਮੇਂ ਦੀ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਨੂੰ ਕਿ ਮੈਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਮਰ ਜੀਵੜਿਆਂ ਦਾ ਇਹ ਗੱਡੀ ਭਰ ਕੇ, ਰੇਲ ਗੱਡੀ ਭਰ ਕੇ ਲਿਆ ਰਿਹਾ ਦਿੱਲੀ ਨੂੰ, ਤੇ ਤੁਸੀਂ ਜਿੰਨੀ ਦੇਰ ਲਿਮਟ ਖਤਮ ਨਹੀਂ ਕਰੋਗੇ, ਕਾਨੂੰਨ ਵਾਪਸ ਨਹੀਂ ਲਵੋਗੇ, ਅਸੀਂ ਦਿੱਲੀ ਜਾ ਕੇ ਡੇਰੇ ਲਾਵਾਂਗੇ। ਅਜੇ ਗੱਡੀ ਚੱਲੀ ਨਹੀਂ ਸੀ, ਟੌਹੜਾ ਸਾਹਿਬ ਕੋਲ ਉਦੋਂ ਤਾਰ ਆ ਗਈ। ਸਿੰਘ ਹਟੇ ਨਹੀਂ, ਕਹਿੰਦੇ ਜਾਣਾ, ਪਹਿਲਾਂ ਲਿਖਤੀ ਤੌਰ ਤੇ ਮੰਨ ਕੇ ਫੇਰ ਸੁਨੇਹਾ ਆਵੇ, ਫਿਰ ਲਿਖਤੀ ਤੌਰ ਤੇ ਚਿੱਠੀ ਫੇਰ ਭੇਜੀ ਸ਼੍ਰੀਮਤੀ ਇੰਦਰਾ ਗਾਂਧੀ ਨੇ। ਸੋ ਇਹ ਭੈ ਸੀ ਅਕਾਲੀਆਂ ਦਾ ਕਿਸੇ ਟਾਈਮ, ਔਰ ਅਕਾਲੀਆਂ ਨੇ ਏਸ਼ੀਅਨ ਗੇਮ ਵਿੱਚ ਟੌਹੜਾ ਸਾਹਿਬ ਦੀ ਅਗਵਾਈ ਵਿੱਚ ਤੁਸੀਂ ਸਾਰੇ ਗਏ ਔਰ ਹੱਥ ਖੜੇ ਕਰਾਏ ਭਜਨ ਲਾਲ ਵਰਗਿਆਂ ਦੇ। ਸੋ ਅੱਜ ਵੀ, ਅੱਜ ਭਾਰਤ ਦੀ ਨੀਤੀ ਆਯੋਗ ਦੀ ਮੀਟਿੰਗ ਹੋ ਰਹੀ ਆ। ਮੈਂ ਤੁਹਾਨੂੰ ਸੱਚੀ ਗੱਲ ਦੱਸਦਾ, ਅੱਜ ਜੇ ਪੰਥ ਕੋਲ ਮਹਾਨ ਜਥੇਬੰਦੀ, ਮਜ਼ਬੂਤ ਜਥੇਬੰਦੀ ਹੁੰਦੀ ਔਰ ਉਹਦੀ ਅਗਵਾਈ ਗਿਆਨੀ ਹਰਪ੍ਰੀਤ ਸਿੰਘ ਵਰਗੇ ਜਥੇਦਾਰ ਦੇ ਹੱਥਾਂ ਵਿੱਚ ਹੁੰਦੀ, ਤਾਂ ਅੱਜ ਭਾਰਤ ਦੀ ਨੀਤੀ ਆਯੋਗ ਦੀ ਮੀਟਿੰਗ ਦੇ ਸਾਹਮਣੇ ਅੱਜ ਅਕਾਲੀਆਂ ਦਾ ਮੋਰਚਾ ਲੱਗਿਆ ਹੋਣਾ ਸੀ। ਕਿਉਂਕਿ ਸਾਨੂੰ ਖਾਨਾ ਜੰਗੀ ਵੱਲ ਘੇਰਤਾ, ਸਾਨੂੰ ਝੁੰਡੋ ਝੁੰਡੀ ਕਰਾਤਾ। ਧੜੇ ਤਾਂ ਲੜਦੇ ਨੇ, ਲੀਡਰ ਤਾਂ ਲੜਦੇ ਨੇ, ਅੱਜ ਤਖਤ ਤੇ ਲੜਾਤੇ, ਅੱਜ ਜਥੇਦਾਰਾਂ ਸਾਹਿਬਾਨਾਂ ਵਿੱਚ ਲੜਾਈ ਕਰਾਤੀ। ਸੋ ਇਹ ਲੜਾਈ ਖਤਮ ਕਰਨ ਲਈ, ਪੰਥ ਨੂੰ ਇਕੱਠਾ ਕਰਨ ਲਈ ਜਾਂ ਤਾਂ 2 ਤਰੀਕ ਦਾ ਹੁਕਮਨਾਮਾ ਕਾਰਗਰ ਸਿੱਧ ਹੋ ਸਕਦਾ ਸੀ, ਜਾਂ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਨਰਲ ਚੋਣਾਂ ਜਿਹੜੀਆਂ ਨੇ, ਉਹੀ ਇੱਕ ਇੱਕ ਰਾਹ ਹੈ ਕਿ ਪੰਥ ਨੂੰ ਜੋੜਨ ਦਾ। ਸੋ ਅੱਜ ਇਸ ਮੀਟਿੰਗ ਦੇ ਵਿੱਚ ਹੱਥ ਖੜੇ ਕਰਕੇ ਆਪਾਂ ਸਾਰਿਆਂ ਨੇ ਇੱਕ ਮਤਾ ਵੀ ਪਾਸ ਕਰਨਾ ਕਿ ਭਾਰਤ ਸਰਕਾਰ, ਭਾਰਤ ਦੇ ਗ੍ਰਹਿ ਮੰਤਰੀ ਨੂੰ ਕਹਿਣਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਤੁਰਤ ਕਰਾਈਆਂ ਜਾਣ। ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਤੁਰਤ ਕਰਾਈਆਂ ਜਾਣ। ਆਹ ਹਰਿਆਣੇ ਵਿੱਚ ਦੇਖੋ ਕਦੋਂ ਕਦੋਂ ਬਣੀ, ਉਹਨਾਂ ਨੇ ਕਰਾ ਵੀ ਦਿੱਤੀ ਕੱਲ। ਸੋ ਅੱਜ ਮਤਾ ਪਾ ਕੇ ਹੱਥ ਖੜੇ ਕਰਕੇ ਪਹਿਲਾਂ ਤਾਂ ਆਹੀ ਮਤਾ ਪਾਈਏ, ਜਿੱਥੇ ਮੈਂ ਧੰਨਵਾਦ ਕਰਦਾ ਤੁਹਾਡਾ, ਉੱਥੇ ਲੀਡਰਸ਼ਿਪ ਦਾ ਵੀ ਧੰਨਵਾਦ ਕਰਦਾ, ਜੀ ਆਇਆਂ ਕਹਿਣਾ। ਹੱਥ ਖੜੇ ਕਰਕੇ ਆਪਾਂ ਮਤਾ ਪਾਉਣਾ। ਬੋਲੇ ਸੋ ਨਿਹਾਲ।
ਕਿਉਂਕਿ ਇਹ ਸ਼ਕਤੀ ਆ ਬਹੁਤ ਵੱਡੀ। ਮੈਨੂੰ ਮਾਣ ਆ ਕਿ ਆਜ਼ਾਦ ਭਾਰਤ ਦੇ ਵਿੱਚ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਲੋਕ ਸਭਾ ਵਿੱਚ ਪਹਿਲੀ ਵਾਰੀ ਜੇ ਸ਼ਰਧਾਂਜਲੀ ਦੇਣ ਦਾ ਮੌਕਾ ਮਿਲਿਆ ਤਾਂ ਗੁਰੂ ਨੇ ਮੈਨੂੰ ਦਿੱਤਾ। ਤੇ ਜਦੋਂ ਮੈਂ ਸ਼ਰਧਾਂਜਲੀ ਦਿੱਤੀ ਤਾਂ ਮੋਦੀ ਸਾਹਿਬ ਨੇ ਐਲਾਨ ਕਰਤਾ ਕਿ ਅਸੀਂ ਅੱਗੇ ਤੋਂ ਬਾਲ ਦਿਵਸ ਮਨਾਇਆ ਕਰਾਂਗੇ। ਤੇ ਬਾਅਦ ਦੇ ਵਿੱਚ ਰੌਲਾ ਪੈ ਗਿਆ ਵੀ ਬਾਲ ਦਿਵਸ ਕੌਣ ਹੁੰਦਾ, ਨਿੱਕੀਆਂ ਜਿੰਦਾਂ ਵੱਡੇ ਸਾਕੇ ਦਾ ਇਤਿਹਾਸ ਆ। ਤੇ ਮੈਨੂੰ ਚੈਂਬਰ 'ਚ ਮੋਦੀ ਸਾਹਿਬ ਕਹਿੰਦੇ, ਮੈਂ ਤਾਂ ਕਿਹਾ ਤੁਸੀਂ ਧੰਨਵਾਦ ਕਰੋਗੇ, ਤੁਸੀਂ ਤਾਂ ਰੌਲਾ ਪਾ ਲਿਆ, ਤੁਸੀਂ ਬਾਲ ਦਿਵਸ ਕਰਨ ਤੇ ਕਿਉਂ ਇਤਰਾਜ਼ ਕਰਦੇ ਹੋ? ਮੈਂ ਜਦੋਂ ਦੱਸਿਆ ਨਿੱਕੀਆਂ ਜਿੰਦਾਂ ਵੱਡੇ ਸਾਕੇ ਦਾ ਇਤਿਹਾਸ, ਫਿਰ ਵੀਰ ਬਾਲ ਦਿਵਸ ਕਹਿਤਾ। ਤੇ ਵੀਰ ਬਾਲ ਦਿਵਸ ਦਾ ਆਪਾਂ ਕਈ ਵਾਰੀ ਵੀਰ ਦਾ ਮਤਲਬ ਵੀਰ ਕਹਿ ਦਿੰਦੇ ਆ, ਕਹਿੰਦੇ ਇਹ ਤਾਂ ਬਾਲ ਨਾਲੋਂ ਵੀ ਪਰੇ ਗੱਲ ਕਰਤੀ। ਸੋ ਇਸ ਕਰਕੇ ਇਹ ਜਿਹੜਾ ਇਤਿਹਾਸ ਆ ਸਾਡਾ, ਉਹ ਇਤਿਹਾਸ ਨੂੰ ਜੀਵਤ ਰੱਖਣ ਲਈ ਸਾਡੀ ਮਜ਼ਬੂਤ ਜਥੇਬੰਦੀ ਦੀ ਲੋੜ ਆ, ਮਜ਼ਬੂਤ ਲੀਡਰਸ਼ਿਪ ਦੀ ਲੋੜ ਆ, ਜੋ ਅੱਜ ਤੁਸੀਂ ਪ੍ਰਦਾਨ ਕਰਨ ਵਾਸਤੇ ਇਹ ਪੰਜ ਮੈਂਬਰੀ ਕਮੇਟੀ ਨੂੰ ਹੌਸਲਾ ਦਿੱਤਾ। ਜਿਹੜੀ ਕਮੇਟੀ ਸ਼ੁਰੂ ਕੀਤੀ ਮੈਂ, ਇਹ ਭਰਤੀ ਮੁਹਿੰਮ ਅੱਜ ਲਹਿਰ ਬਣ ਗਈ, ਅੱਜ ਮੁਹਿੰਮ ਬਣ ਗਈ। ਸੋ ਇਸ ਕਰਕੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਖਾਸ ਤੌਰ ਤੇ ਸਾਡੀ ਜਿਹੜੀ ਲੀਡਰਸ਼ਿਪ ਆਈ ਉਚੇਚੇ ਤੌਰ ਤੇ, ਔਰ ਤੁਸੀਂ ਸਾਰਿਆਂ ਨੇ ਸਹਿਯੋਗ ਦਿੱਤਾ, ਤੁਹਾਡਾ ਧੰਨਵਾਦ ਕਰਕੇ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ।